ਦੋਸਤੋ, ਦੀਵਾਲੀ ਆਉਂਦੀ ਹੈ ਤਾਂ ਸਾਰੇ ਘਰ ਚਾਨਣ ਨਾਲ ਭਰ ਜਾਂਦੇ ਨੇ। ਬਾਜ਼ਾਰਾਂ ਵਿੱਚ ਭੀੜ, ਘਰਾਂ ਵਿੱਚ ਸਫਾਈਆਂ ਤੇ ਹਰ ਕੋਈ ਖੁਸ਼ੀਆਂ ਮਨਾਉਂਦਾ ਦਿਸਦਾ ਹੈ। ਪਰ ਕੀ ਤੁਸੀਂ ਕਦੇ ਸੋਚਿਆ ਕਿ ਉਹ ਲੋਕ ਜਿਨ੍ਹਾਂ ਦੇ ਘਰਾਂ ਵਿੱਚ ਪੈਸੇ ਕਾਰਨ ਚਾਨਣ ਨਹੀਂ ਹੁੰਦਾ, ਉਹ ਲੋਕ ਦੀਵਾਲੀ ਕਿਵੇਂ ਮਨਾਉਂਦੇ ਨੇ? ਅੱਜ ਦੀ ਕਹਾਣੀ ਇੱਕ ਇੱਦਾਂ ਦੇ ਗਰੀਬ ਬੱਚੇ ਦੀ ਆ, ਜਿਹਦੀ ਦੀਵਾਲੀ ਨੇ ਸਾਰੇ ਪਿੰਡ ਦਾ ਦਿਲ ਛੂਹ ਲਿਆ। ਇਹ ਕਹਾਣੀ ਇੱਕ ਛੋਟੇ ਜਿਹੇ ਪਿੰਡ ਦੀ ਆ। ਪਿੰਡ ਦੇ ਇੱਕ ਕੋਨੇ ਵਿੱਚ ਰਹਿੰਦਾ ਸੀ ਰਾਮੂ। ਇੱਕ 10 ਕੁ ਸਾਲ ਦਾ ਬੱਚਾ ਸੀ। ਰਾਮੂ ਦਾ ਪਿਤਾ ਦਿਨ ਰਾਤ ਮਜ਼ਦੂਰੀ ਕਰਦਾ ਸੀ ਤੇ ਮਾਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਸੀ। ਘਰ ਦੀ ਹਾਲਤ ਇੰਨੀ ਮਾੜੀ ਸੀ ਕਿ ਕਈ ਵਾਰ ਰਾਤ ਨੂੰ ਰੋਟੀ ਵੀ ਨਹੀਂ ਬਣਦੀ ਸੀ। ਪਰ ਫਿਰ ਵੀ ਰਾਮੂ ਦੇ ਚਿਹਰੇ ਤੇ ਹਮੇਸ਼ਾ ਇੱਕ ਮਿੱਠੀ ਮੁਸਕਾਨ ਰਹਿੰਦੀ ਸੀ। ਉਹ ਹਰ ਵੇਲੇ ਕਹਿੰਦਾ ਸੀ ਕਿ ਮਾਂ, ਦੀਵਾਲੀ ਤਾਂ ਦਿਲ ਵਿੱਚ ਹੁੰਦੀ ਆ, ਘਰ ਵਿੱਚ ਚਾਨਣ ਹੋਵੇ ਜਾਂ ਨਾ ਹੋਵੇ। ਦੀਵਾਲੀ ਨੇੜੇ ਆ ਰਹੀ ਸੀ। ਸਾਰੇ ਬੱਚੇ ਆਪਣੇ ਪਿਤਾ ਨਾਲ ਬਾਜ਼ਾਰ ਜਾਣ ਦੀਆਂ ਗੱਲਾਂ ਕਰਦੇ ਰਹਿੰਦੇ ਸੀ। ਕੋਈ ਨਵੀਂ ਜੁੱਤੀ ਲੈਣੀ ਚਾਹੁੰਦਾ ਸੀ, ਕੋਈ ਫੁੱਲ ਝੜੀ, ਪਰ ਰਾਮੂ ਚੁੱਪ ਸੀ, ਕਿਉਂਕਿ ਉਸ ਨੂੰ ਪਤਾ ਸੀ ਕਿ ਪਿਤਾ ਕੋਲ ਉਹਨਾਂ ਦੀਆਂ ਖੁਸ਼ੀਆਂ ਲਈ ਪੈਸੇ ਨਹੀਂ ਹਨ। ਉਹਨੇ ਮਾਂ ਤੋਂ ਪੁੱਛਿਆ, "ਮਾਂ, ਅਸੀਂ ਦੀਵਾਲੀ ਤੇ ਕੀ ਕਰਾਂਗੇ?" ਮਾਂ ਨੇ ਹੌਲੀ ਜਿਹੀ ਮੁਸਕਾਨ ਨਾਲ ਕਿਹਾ, "ਬੇਟਾ, ਸਾਡੇ ਲਈ ਹਰ ਦਿਨ ਦੀਵਾਲੀ ਵਰਗਾ ਹੈ, ਜਦ ਤੂੰ ਹੱਸਦਾ ਹੈ।" ਰਾਮੂ ਨੇ ਸਿਰ ਹਿਲਾਇਆ, ਪਰ ਦਿਲ ਵਿੱਚ ਕੁਝ ਟੁੱਟ ਗਿਆ। ਦੀਵਾਲੀ ਤੋਂ ਇੱਕ ਦਿਨ ਪਹਿਲਾਂ ਰਾਮੂ ਸਕੂਲ ਗਿਆ। ਉਹਦੇ ਦੋਸਤਾਂ ਨੇ ਕਿਹਾ, "ਰਾਮੂ, ਅਸੀਂ ਕੱਲ੍ਹ ਪਟਾਕੇ ਛੱਡਣੇ ਆ, ਤੂੰ ਆਵੇਂਗਾ?" ਰਾਮੂ ਨੇ ਕਿਹਾ, "ਮੇਰੇ ਕੋਲ ਪਟਾਕੇ ਤਾਂ ਨਹੀਂ, ਪਰ ਮੈਂ ਦੀਵੇ ਜਗਾਊਂਗਾ।" ਸਕੂਲ ਤੋਂ ਆਉਂਦੇ ਹੋਏ ਉਹਨੇ ਰਸਤੇ ਵਿੱਚ ਟੁੱਟੇ ਹੋਏ ਦੀਵੇ ਵੇਖੇ, ਜੋ ਲੋਕਾਂ ਨੇ ਸੁੱਟ ਦਿੱਤੇ ਸਨ। ਰਾਮੂ ਨੇ ਉਹ ਸਾਰੇ ਟੁੱਟੇ ਹੋਏ ਦੀਵੇ ਇਕੱਠੇ ਕੀਤੇ, ਘਰ ਆ ਕੇ ਉਹਨਾਂ ਨੂੰ ਧੋਤਾ, ਮਿੱਟੀ ਨਾਲ ਜੋੜਿਆ ਤੇ ਕਿਹਾ ਕਿ ਮਾਂ, ਇਹ ਵੀ ਚਮਕਣਗੇ ਜਿਵੇਂ ਅਸੀਂ ਚਮਕ ਸਕਦੇ ਹਾਂ। ਦੀਵਾਲੀ ਦੀ ਰਾਤ ਆ ਗਈ। ਸਾਰੇ ਪਿੰਡ ਦੇ ਘਰਾਂ ਵਿੱਚ ਚਾਨਣ ਸੀ। ਕਿਸੇ ਨੇ ਘਰ ਰੰਗੋਲੀ ਬਣਾਈ ਸੀ, ਕਿਸੇ ਦੇ ਦਰਵਾਜ਼ੇ ਤੇ ਫੁੱਲਝੜੀਆਂ, ਪਰ ਰਾਮੂ ਦੇ ਘਰ ਵਿੱਚ ਸਿਰਫ ਟੁੱਟੇ ਹੋਏ ਦੀਵੇ ਸਨ ਤੇ ਥੋੜ੍ਹਾ ਜਿਹਾ ਤੇਲ। ਉਹਨੇ ਹੌਲੀ-ਹੌਲੀ ਸਾਰੇ ਦੀਵੇ ਜਲਾਏ। ਉਹ ਦੀਵੇ ਸਿੱਧੇ ਨਹੀਂ ਸਨ, ਕੁਝ ਟੇਢੇ ਸਨ, ਕੁਝ ਅਧੂਰੇ, ਪਰ ਉਹਨਾਂ ਵਿੱਚ ਵੀ ਰੌਸ਼ਨੀ ਸੀ। ਮਾਂ ਨੇ ਪੁੱਛਿਆ, "ਬੇਟਾ, ਇਹ ਟੁੱਟੇ ਹੋਏ ਦੀਵੇ ਕਿਉਂ ਜਗਾਏ ਨੇ?" ਰਾਮੂ ਨੇ ਕਿਹਾ, "ਮਾਂ, ਲੋਕ ਸਮਝਦੇ ਨੇ ਕਿ ਟੁੱਟੇ ਹੋਏ ਦੀਵੇ ਚਾਨਣ ਨਹੀਂ ਕਰ ਸਕਦੇ, ਪਰ ਜੇ ਅੰਦਰ ਤੇਲ ਹੋਵੇ ਤਾਂ ਉਹ ਵੀ ਰੌਸ਼ਨੀ ਕਰ ਸਕਦੇ ਨੇ।" ਇਹ ਗੱਲ ਸੁਣ ਕੇ ਮਾਂ ਦੀਆਂ ਅੱਖਾਂ ਭਰ ਆਈਆਂ। ਉਹ ਕਹਿੰਦੀ, "ਰਾਮੂ, ਤੂੰ ਤਾਂ ਸੱਚਮੁੱਚ ਦੀਵਾਲੀ ਦੀ ਰੂਹ ਆ।" ਉਹਦੀ ਮਾਂ ਨੇ ਇਹ ਕਹਾਣੀ ਆਪਣੇ ਮਾਲਕਣ ਨੂੰ ਦੱਸੀ। ਥੋੜ੍ਹੇ ਸਮੇਂ 'ਚ ਪੂਰੇ ਪਿੰਡ ਵਿੱਚ ਇਹ ਗੱਲ ਫੈਲ ਗਈ ਕਿ ਇੱਕ ਗਰੀਬ ਬੱਚੇ ਨੇ ਟੁੱਟੇ ਹੋਏ ਦੀਵੇ ਜਗਾ ਕੇ ਦੀਵਾਲੀ ਮਨਾਈ ਆ। ਸ਼ਾਮ ਹੋਈ ਤਾਂ ਪਿੰਡ ਦੇ ਕਈ ਲੋਕ ਰਾਮੂ ਦੇ ਘਰ ਆਏ। ਕਿਸੇ ਨੇ ਮਿਠਾਈ ਦਿੱਤੀ, ਕਿਸੇ ਨੇ ਪਟਾਕੇ। ਕਿਸੇ ਨੇ ਕਿਹਾ, "ਬੇਟਾ, ਤੂੰ ਸਾਨੂੰ ਸਿਖਾਇਆ ਕਿ ਦੀਵਾਲੀ ਸਿਰਫ ਚਮਕਦਾਰ ਘਰਾਂ ਦੀ ਨਹੀਂ ਹੁੰਦੀ, ਇਹ ਤਾਂ ਉਹਨਾਂ ਦਿਲਾਂ ਵਿੱਚ ਵੀ ਹੁੰਦੀ ਆ ਜੋ ਹਨੇਰੇ ਵਿੱਚ ਵੀ ਉਮੀਦ ਜਗਾਉਂਦੇ ਨੇ।"
ਉਸ ਰਾਤ ਰਾਮੂ ਦੇ ਘਰ ਵੀ ਰੌਸ਼ਨੀ ਹੋਈ, ਪਰ ਇਹ ਰੌਸ਼ਨੀ ਤੇਲ ਜਾਂ ਦੀਵੇ ਦੀ ਨਹੀਂ ਸੀ, ਇਹ ਮਨੁੱਖਤਾ, ਪਿਆਰ ਅਤੇ ਆਸ ਦੀ ਸੀ। ਰਾਮੂ ਨੇ ਅਖੀਰ ਵਿੱਚ ਕਿਹਾ, "ਮਾਂ, ਅੱਜ ਮੈਨੂੰ ਲੱਗਦਾ ਹੈ ਅਸਲੀ ਦੀਵਾਲੀ ਉਹ ਨਹੀਂ ਜੋ ਅਸੀਂ ਮਨਾਉਂਦੇ ਹਾਂ। ਅਸਲੀ ਦੀਵਾਲੀ ਉਹ ਆ ਜੋ ਅਸੀਂ ਕਿਸੇ ਹੋਰ ਦੀ ਜ਼ਿੰਦਗੀ ਵਿੱਚ ਚਾਨਣ ਲਿਆ ਕੇ ਕਰਦੇ ਹਾਂ।"